ਓ ਬਾਪੂ ਯਾਰ ਬਾਪੂ।
ਬੇ ਬੂ ਮੈਂ ਮਰ ਜਾ।
ਕਰਦਾ ਯਾਰ ਕੰਮ ਦੀਆਂ ਗੱਲਾਂ।
ਸੱਚ ਹੀ ਕਹਿੰਦੇ ਨੇ ਸਿਆਣੇ, ਬੰਦੇ ਬਿਨਾਂ ਨਾ ਘਰ 'ਚ ਜਨਾਨੀ ਦੀ ਕੋਈ ਇੱਜ਼ਤ ਨਹੀਂ ਹੁੰਦੀ। ਵਿਚਾਰੇ ਪਤਾ ਨਹੀਂ ਕਿਵੇਂ ਰਹਿੰਦੇ ਨੇ ਉਹਨਾਂ ਬਿਨਾਂ, ਤੇ ਫੋਨ ਫਾਨ ਵੀ ਨਹੀਂ ਕਰਦੇ ਹੈਗੇ ਉਹ। ਦੀਦੀ, ਕੀ ਗੱਲ, ਤੁਹਾਡੀ ਵੀਰ ਜੀ ਨਾਲ ਗੱਲ ਨਹੀਂ ਹੋਈ? ਨਾਲੇ ਮੰਮੀ ਕਹਿੰਦੇ ਸੀ ਮੈਂ ਕਰਵਾ ਦੂੰਗੀ ਗੱਲ।
ਹਾਂ ਜਸ਼ਨ, ਉਹ ਮੰਮੀ ਨੂੰ ਮੈਂ ਤਾਂ ਕਿਹਾ ਸੀ ਕਿਉਂਕਿ 2-3 ਦਿਨਾਂ ਤੋਂ ਨਾ ਉਹ ਮੇਰਾ ਫੋਨ ਨਹੀਂ ਸੀ ਚੁੱਕਦੇ। ਮੰਮੀ ਕਹਿੰਦੇ ਸੀ ਵੀ ਜਦੋਂ ਮੇਰੇ ਕੋਲ ਆਇਆ ਫੋਨ ਮੈਂ ਕਰਵਾ ਦਾਂਗੀ ਗੱਲ।
ਅੱਛਾ, ਤੁਸੀਂ ਇਸ ਲਈ ਪਰੇਸ਼ਾਨ ਹੋ 2-3 ਦਿਨਾਂ ਤੋਂ?
ਹਾਂ ਬਸ ਤੈਨੂੰ ਪਤਾ ਹੀ ਆ, ਫਿਰ ਪਰੇਸ਼ਾਨ ਤਾਂ ਹੋਣਾ ਹੀ ਸੀ, ਗੱਲ ਨਹੀਂ ਨਾ ਹੋਈ।
ਚਲੋ ਕੋਈ ਨਹੀਂ, ਆ ਜਾਏਗਾ ਵੀਰ ਜੀ ਦਾ ਫੋਨ। ਤੁਸੀਂ ਛੱਡੋ ਇਹ ਪਰੇਸ਼ਾਨੀਆਂ ਪਰੇਸ਼ੂਨੀਆਂ, ਆਪਾਂ ਨਾ ਅੰਦਰ ਬੈਠ ਕੇ ਗੱਲ ਕਰਦੇ ਹਾਂ।
ਅੰਦਰ ਤਾਂ ਆਪਾਂ ਫੇਰ ਬੈਠਾਂਗੇ, ਮੈਂ ਕੰਮ ਕਰ ਲਾਂ। ਅੱਜ ਨਾ ਮੇਰਾ ਚਿੱਤ ਜਾ ਨਹੀਂ ਬਸ ਠੀਕ ਹੈਗਾ, ਤੇ ਨਾਲੇ ਮੈਨੂੰ ਐ ਵੀ ਇੱਕ ਵਾਰੀ ਫੋਨ ਆ ਜੇ ਉਹਨਾਂ ਦਾ, ਮੈਂ ਉਹਨਾਂ ਦਾ ਫੋਨ ਹੀ ਉਡੀਕੀ ਜਾਂਦੀ ਆ ਬਸ।
ਚਲੋ ਕੋਈ ਨਹੀਂ, ਫੋਨ ਤਾਂ ਆ ਜਾਏਗਾ। ਮੈਂ ਨਾ ਚਾਹ ਬਣਾ ਕੇ ਲਿਆਨੀ ਆ, ਆਪਾਂ ਗੱਲਾਂ ਕਰਦੇ ਹਾਂ ਬੈਠ ਕੇ।
ਹਾਂ ਕੋਈ ਗੱਲ ਨਹੀਂ, ਕਰਦੇ ਆ, ਮੈਂ ਆਨੀ ਆ ਤੇਰੇ ਕੋਲ, ਠੀਕ ਹੈ।
ਦੀਦੀ, ਮੇਰੀ ਗੱਲ ਤਾਂ ਸੁਣੋ। ਸੱਚ ਹੀ ਕਹਿੰਦੇ ਨੇ ਸਿਆਣੇ, ਬੰਦੇ ਬਿਨਾਂ ਨਾ ਘਰ 'ਚ ਜਨਾਨੀ ਦੀ ਕੋਈ ਇੱਜ਼ਤ ਨਹੀਂ ਹੁੰਦੀ। ਵਿਚਾਰੇ ਪਤਾ ਨਹੀਂ ਕਿਵੇਂ ਰਹਿੰਦੇ ਨੇ ਉਹਨਾਂ ਬਿਨਾਂ, ਤੇ ਫੋਨ ਫਾਨ ਵੀ ਨਹੀਂ ਕਰਦੇ ਹੈਗੇ ਉਹ।
ਜੱਸ ਪੁੱਤ, ਦੇਖਿਆ ਇਹਦੀ ਕਿਵੇਂ ਜ਼ਬਾਨ ਲੁਤਰ ਲੁਤਰ ਕਰਦੀ ਸੀ? ਮੈਨੂੰ ਤਾਂ ਇਹੋ ਡਰ ਵਾ ਵੀ ਕਿਤੇ ਜਸ਼ਨ ਨੂੰ ਦੱਸ ਨਾ ਦੇਵੇ ਇਹ ਕੁਛ।
ਉਹ ਮੰਮੀ, ਕਮਲ ਤਾਂ ਤੂੰ ਆਪ ਮਾਰਿਆਗਾ, ਤੈਨੂੰ ਕੀ ਲੋੜ ਸੀ ਡਿੰਪਲ ਨੂੰ ਇਹ ਸਾਰਾ ਕੁਝ ਦੱਸਣ ਦੀ ਵੀ ਤੂੰ ਬਿਮਾਰ ਨਹੀਂ ਹੈਗੀ, ਡਰਾਮਾ ਕਰਦੀ ਆ ਸਾਰਾ ਕੁਝ?
ਪੁੱਤ, ਮੈਂ ਤਾਂ ਇਹ ਡਰਾਮਾ ਤਾਂ ਕੀਤਾ ਸੀ ਵੀ ਇਹਦਾ ਬੂਥਾ ਬੰਦ ਰਹੂਗਾ, ਕਿਤੇ ਲੋੜ ਪੈਣ ਤੇ ਕਿਤੇ ਜਸ਼ਨ ਨੂੰ ਲੱਗ ਜਾਵੇ ਪਤਾ ਵੀ ਆਪਾਂ ਡਰਾਮਾ ਕਰਦੇ ਆਂ। ਇਹ ਆਪਣਾ ਬੂਥਾ ਬੰਦ ਰੱਖੂਗੀ। ਮੈਂ ਤੈਨੂੰ ਆਪਣੇ ਹੱਥਾਂ 'ਚ ਲੈਣ ਲਈ ਡਰਾਮਾ ਕੀਤਾ ਸੀ, ਇਹ ਉਹਨੂੰ ਦੱਸਿਆ ਸੀ। ਮੈਨੂੰ ਕੀ ਪਤਾ ਸੀ ਵੀ ਮੇਰੇ ਸਿਰ 'ਚ ਗਲੀਆਂ ਕਰੂਗੀ।
ਉਹ ਤਾਂ ਗਲੀਆਂ ਤਾਂ ਕਰੀਏ ਜਾਂਦੀ ਆ ਹੁਣ। ਤੂੰ ਦੇਖਿਆ ਨਹੀਂ ਕਿਵੇਂ ਸ਼ਰਤਾਂ ਰੱਖਦੀ ਸੀ ਆਪਣੇ ਮੂਹਰੇ? ਇਹਦੀ ਤਾਂ ਜ਼ਬਾਨ ਨਹੀਂ ਖੁੱਲਦੀ ਹੁੰਦੀ ਸੀਗੀ ਆਪਣੇ ਅੱਗੇ, ਹੁਣ ਇਹ ਸ਼ਰਤ ਰੱਖਣ ਵਾਲੀ ਹੋ ਗਈ।
ਸ਼ਰਤਾਂ ਤਾਂ ਬਹੁਤ ਰੱਖਦੀ ਆ ਪੁੱਤ, ਪਰ ਮੈਂ ਇਹਦਾ ਹੱਲ ਵੀ ਹੁਣ ਕੀ ਕਰਾਂ? ਮੈਂ ਤੈਨੂੰ ਗਊ ਸਮਝਦੀ ਸੀ, ਮੈਨੂੰ ਕੀ ਪਤਾ ਸੀ ਵੀ ਇਹੀ ਗਊ ਹੁਣ ਮੇਰੇ ਸਿੰਗ ਮਾਰੂਗੀ।
ਮੰਮੀ, ਜਿਹੜੇ ਹਿਸਾਬ ਤੇ ਅੱਜ ਉਹ ਬੋਲਦੀ ਸੀ ਨਾ, ਮੈਨੂੰ ਨਹੀਂ ਲੱਗਦਾ ਬਾਹਲਾ ਟਾਈਮ ਆਪਦਾ ਮੂੰਹ ਬੰਦ ਰੱਖੂਗੀ।
ਫਿਰ ਇਹਦਾ ਕੋਈ ਨਾ ਕੋਈ ਤਾਂ ਹੱਲ ਲੱਭਣਾ ਪੈਣਾ ਜੱਸ।
ਹੱਲ ਤੂੰ ਐਂ ਕਰਨਾ, ਜਿਹੜਾ ਪਹਿਲਾ ਤਰੀਕਾ ਵਰਤਦੀ ਹੁੰਦੀ ਸੀ ਵਰਤ, ਇਹ ਤਾਂ ਦੇਖੀ ਮਿੰਟਾਂ 'ਚ ਟਿਕ ਜੂਗੀ।
ਉਹ ਤਰੀਕਾ ਨਹੀਂ ਵਰਤ ਹੋਣਾ ਹੁਣ। ਪਤਾ ਕਿਉਂ? ਇਹਨੂੰ ਪਤਾ ਵੀ ਮੇਰੇ ਪਿਓ ਕੰਜਰ ਕੋਲ ਹੁਣ ਨੰਗ ਮਲੰਗ ਆ, ਕੁਛ ਹੈ ਨਹੀਂ ਦੇਣ ਲਈ, ਇਹ ਕੁਛ ਵੀ ਨਹੀਂ ਕਰ ਸਕਦੀ। ਉਹ ਤਾਂ ਸਾਡੀ ਭਲਮਾਨਸੀ ਦਾ ਹੁਣ ਨਜਾਇਜ਼ ਫਾਇਦਾ ਚੁੱਕਦੀ ਆ।
ਉਹ ਫਿਰ ਮੰਮੀ, ਉਹਦਾ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾਗਾ। ਐਂ ਤਾਂ ਉਹ ਸਾਰੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦੂ ਜੇ ਜਸ਼ਨ ਕੋਲ ਮੂੰਹ ਖੋਲਤਾ ਉਹਨੇ ਕੁਛ।
ਪਰ ਮੈਂ ਜਸ਼ਨ ਕੋਲੇ ਗੱਲ ਕਰਦੀ ਤਾਂ ਦੇਖੀ ਨਹੀਂ ਵੀ ਜਸ਼ਨ ਵੀ ਨਹੀਂ ਇਹਦੇ ਕੋਲ ਗੱਲ ਕਰਦੀ ਦੇਖੀ ਨਾ, ਇਹਨਾਂ ਨੂੰ ਇਕੱਠੀਆਂ ਹੋਣ ਦਿੱਤਾ ਮੈਂ ਦਰਾਣੀ ਜਠਾਣੀ ਨੂੰ। ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਜੇ ਇਹਨੂੰ ਉਂਗਲੀ ਲਾਈ ਆ ਤਾਂ ਲਾਈ ਕਿਹਨੇ ਆ, ਇਹਦੀ ਜ਼ਬਾਨ ਇੱਕਦਮ ਕਿਵੇਂ ਖੁੱਲ ਗਈ ਇੰਨੀ?
ਤੂੰ ਨਹੀਂ ਦੇਖਿਆ ਇਕੱਠੀਆਂ ਹੋਈਆਂ, ਮੈਂ ਦੇਖਿਆ। ਜਸ਼ਨ ਹੀ ਸਿਖਾਉਂਦੀ ਇਹਨੂੰ ਸਾਰਾ ਕੁਝ, ਉਹੀ ਲਾਉਂਦੀ ਆ ਲਾਵਾ ਲੋਤਰੀਆਂ।
ਜਸ਼ਨ ਐਡੀ ਭੋਲੀ ਨਹੀਂ ਹੈਗੀ ਜਿੱਡੀ ਤੂੰ ਸਮਝਦਾ। ਦੇਖਿਆ ਨਹੀਂ ਸੀ ਉਦੋਂ ਤੈਨੂੰ ਕਿਵੇਂ ਪੈਂਦੀ ਸੀ ਟੁੱਟ ਟੁੱਟ ਕੇ ਆ ਸਵੇਰੇ ਹੀ ਜਦੋਂ ਮਾਫੀਆਂ।
ਉਹੀ ਤਾਂ ਗੱਲ ਆ, ਤੇਰੇ ਸਾਹਮਣੇ ਹੀ ਦੇਖ ਲੈ ਕਿਵੇਂ ਨੌਕਰੀ ਤੇ ਨਹੀਂ ਜਾਂਦੇ, ਫਲਾਨਾ ਨਹੀਂ, ਕਮਾਈ ਕਿੱਥੋਂ ਹੋਊਗੀ? ਐਡੀ ਸਾਊ ਨਹੀਂ ਹੈਗੀ ਜਿੱਡੀ ਤੂੰ ਉਹਨੂੰ ਕਹੀ ਜਾਂਦੀ ਆ ਮੈਂ ਪੈਸੇ ਕਢਾ ਲੂੰਗੀ ਉਹ ਤੋਂ।
ਪੈਸੇ ਤਾਂ ਕਢਾਉਣੇ ਪੈਣੇ ਆ ਜੱਸ, ਤੈਨੂੰ ਨਹੀਂ ਪਤਾ ਪੈਸਿਆਂ ਦੀ ਆਪਾਂ ਨੂੰ ਕਿੰਨੀ ਲੋੜ ਹੈ। ਤੇ ਹੁਣ ਬਿਮਾਰੀ ਵਾਲਾ ਡਰਾਮਾ ਆਪਾਂ ਕੀਤਾ ਤਾਂ ਹੈ, ਜਿੰਨੇ ਆਉਣਗੇ ਉਨੇ ਸਹੀ।
ਮੇਰੀ ਗੱਲ ਸੁਣ ਮੰਮੀ, ਇਹ ਬਾਹਲੀ ਲੰਬੀ ਗੇਮ ਨਹੀਂ ਬਿਮਾਰੀ ਬਮੂਰੀ ਵਾਲੀ ਚੱਲਣ ਵਾਲੀ। ਜਿੰਨੀ ਛੇਤੀ ਤੋਂ ਛੇਤੀ ਹੋ ਸਕਦਾ ਜਸ਼ਨ ਤੋਂ ਪੈਸੇ ਕਢਵਾ ਆਪਾਂ। ਜੇ ਡਿੰਪਲ ਨੇ ਇੱਕ ਵਾਰ ਮੂੰਹ ਖੋਲਤਾ ਸਾਰਾ ਭਾਂਡਾ ਫੁੱਟ ਜਾਊਗਾ, ਮੁੜ ਕੇ ਦੁੱਕੀ ਨਹੀਂ ਆਉਣੀ ਆਪਣੇ ਹੱਥ 'ਚ।
ਕੋਈ ਗੱਲ ਨਹੀਂ, ਮੈਂ ਕੁਛ ਨਾ ਕੁਛ ਸੋਚਦੀ ਆ, ਤੂੰ ਸੋਚਣਾ ਨਹੀਂ ਕਰ। ਜਦ ਤੱਕ ਤੇਰੀ ਮਾਂ ਬੈਠੀ ਆ ਨਾ, ਉਨਾ ਟਾਈਮ ਤਾਂ ਤੂੰ ਕੁਛ ਸੋਚ ਹੀ ਨਾ। ਬਸ ਮੈਂ ਹੈਗੀ ਆ ਨਾ, ਤੂੰ ਬਸ ਜਸ਼ਨ ਨੂੰ ਕਾਬੂ 'ਚ ਰੱਖ।
ਜਸ਼ਨ ਤਾਂ ਮੇਰੇ ਕਾਬੂ 'ਚ ਹੀ ਆ। ਚੱਲ ਹੁਣ ਆਪਦਾ ਜੋ ਵੀ ਸਕੀਮ ਲੜਾਉਣੀ ਆ ਮਾਂ, ਛੇਤੀ ਤੋਂ ਛੇਤੀ ਲੜਾ, ਠੀਕ ਆ?
ਠੀਕ ਹੈ, ਚੱਲ ਆ ਮਾੜਾ ਜਿਹਾ ਦਵਾਈ ਦਵਾਈ ਦਾ ਡਰਾਮਾ ਡਰੂਮਾ ਕਰਕੇ ਚੱਲੀਏ ਫਿਰ।
ਬੇਤਾਰੀ, ਮੈਂ ਤਾਂ ਕਹਿਣੀ ਗੇਟ ਤੋੜ ਲਾ, ਆਪਾਂ ਤਾਂ ਜਮੀ ਪੱਟੇ ਜਾਵਾਂਗੇ। ਨਹੀਂ
ਹਾਂ ਤਾਰੀ, ਤੋੜ ਦੇ ਪੁੱਤ
ਐਂ ਤਾਂ ਗੇਟ ਵੀ ਨਹੀਂ ਟੁੱਟਣਾ।
ਓ ਬਾਈ, ਓ ਬਾਈ, ਤੂੰ ਕੋਈ ਨਾ ਗਲਤ ਕੰਮ ਨਾ ਕਰ ਲਈ ਯਾਰ। ਓ ਹੈਲੋ ਯਾਰ, ਭੰਨ ਦੇ ਗੇਟ ਤਾਰੀ ਯਾਰ, ਮਾਰ।
ਬਾਪੂ।
ਤਾਰੀ, ਤਾਰੀ।
ਵੇ ਇੰਨਾ ਟਾਈਮ ਕਿੱਥੇ ਐ ਤਾਰੀ, ਤੂੰ ਗੇਟ ਤੋੜ ਦੇ, ਮੰਨ ਲੈ ਮੇਰੀ ਗੱਲ।
ਡੈਡੀ, ਦਰਵਾਜ਼ਾ ਖੋਲ ਦੋ ਨਾ।
ਓ ਬਾਪੂ।
ਬੇ ਯਾਰ ਬਾਪੂ, ਮੈਂ ਮਰ ਜਾ।
ਕਰਦਾ ਯਾਰ ਕੰਮ ਦੀਆਂ ਗੱਲਾਂ ਬਾਈ ਤੂੰ। ਆ ਬਾਹਰ ਆ ਯਾਰ, ਆ ਜਾਓ ਬਾਹਰ, ਚੱਲ ਕੁੜੀਏ ਬਾਹਰ ਖੋਲ।
ਯਾਰ ਬਾਪੂ, ਮੈਨੂੰ ਜਮੀ ਯਕੀਨ ਨਹੀਂ ਸੀ ਵੀ ਤੂੰ ਇੰਨੇ ਹੌਲੇ ਦਿਲ ਦਾ।
ਬੇ ਤਾਰੀ, ਇੱਧਰ ਆ।
ਤੂੰ ਇਹ ਗੱਲਾਂ ਚੋਂ ਗੱਲ ਆ ਕੋਈ, ਇਹ ਤਾਂ ਦੱਸ ਦੇ।
ਓ ਮੈਂ ਹੁਣ ਕੀ ਕਰਾਂ ਓਏ?
ਆ ਬੈਠੋ ਰੇ।
ਲੱਛਣ ਦੇਖ ਲੈ।
ਗੱਲ ਸੁਣੋ ਵੀਰ ਜੀ, ਇਹ ਮਸਲੇ ਦਾ ਹੱਲ ਥੋੜੀ ਨੇ ਕੋਈ। ਤੁਸੀਂ ਬਹਿ ਕੇ ਠੰਡੇ ਦਿਮਾਗ ਨਾਲ ਕੋਈ ਗੱਲਬਾਤ ਕਰੋ, ਕੋਈ ਮਸਲੇ ਦਾ ਹੱਲ ਲੱਭੇ।
ਐਡਾ ਟੱਬਰ ਤੁਰੇ ਫਿਰਦੇ ਆ, ਕੁਛ ਨਾ ਕੁਛ ਤਾਂ ਹੱਲ ਕਰਾਂਗੇ। ਕੱਲੇ ਤੇਰੇ ਤੇ ਬੋਝ ਤਾਂ ਨਹੀਂ ਬਾਪੂ।
ਮਰਨ ਨਾਲ ਕੋਈ ਮਸਲਾ ਹੱਲ ਹੁੰਦਾ ਹੁੰਦਾ? ਸਾਡੇ ਬਾਰੇ ਤਾਂ ਸੋਚ ਯਾਰ, ਕੀ ਕਮਲ ਕੁੱਟਣ ਲੱਗਿਆ ਸੀ ਤੂੰ।
ਆ ਮੈਨੂੰ ਨਹੀਂ ਸੀ ਲੱਗਦਾ ਵੀ ਤੂੰ ਇੰਨੇ ਮਾੜੇ ਦਿਲ ਦਾ ਨਿਕਲੇਗਾ, ਤੇਰਾ ਤਾਂ ਚਿੜੀ ਦੇ ਬੱਚੇ ਜਿੰਨਾ ਦਿਲ ਹੈ।
ਉਹ ਮੈਂ ਹੁਣ ਕੀ ਕਰਾਂ? ਉਹ ਜਿੰਨਾ ਤੋਂ ਫੜੇ ਨੇ ਮੈਨੂੰ ਜਿਉਣ ਨਹੀਂ ਦੇਣਾ ਉਹਨਾਂ ਨੇ।
ਜਾਨ ਨਹੀਂ ਦੇਣਾ, ਕੋਈ ਤਾਂ ਕੋਈ ਹੱਲ ਲੱਭਾਂਗੇ, ਕੁਛ ਤਾਂ ਕਰਾਂ, ਕਿਤੋਂ ਦਾ ਖੂਹ ਪੱਟ ਕੇ ਦਵਾਂਗੇ, ਰਿਪੋਰਟ ਕਰ ਦਾਂਗੇ, ਥਾਣੇ ਰਿਪੋਰਟ ਕਰਾਂਗੇ, ਕੁਛ ਨਾ ਕੁਛ ਹੱਲ ਤਾਂ ਕਰਕੇ ਦੇਣਗੇ ਆਪਾਂ ਨੂੰ।
ਉਦੋਂ ਤਾਂ ਸੋਚਿਆ ਨਹੀਂ ਜਦੋਂ ਨਵੇਂ ਕੰਡੇ ਬੀਜਦੇ ਸੀ।
ਉਹ ਚੱਲ ਭਾਈ ਚੁੱਪ ਕਰ ਜਾ।
ਹੁਣ ਸਾਹ ਨਹੀਂ ਲੈਂਦਾ ਹਿਸਾਬ ਤਾਂ।
ਮੈਂ ਕਰ ਲੂੰ ਆਪੇ ਪਤਾ ਜਾ ਕੇ ਥਾਣੇ 'ਚ ਕੀ ਗੱਲਬਾਤ ਹੈਗੀ, ਕੋਈ ਨਾ।
ਨਾਲੇ
ਤੁਸੀਂ ਕਿਹੜਾ ਇਕੱਲੇ ਹੋ, ਅਸੀਂ ਸਾਰਾ ਟੱਬਰ ਤੁਹਾਡੇ ਨਾਲ ਹੀ ਆ।
ਨਾਲੇ ਬਾਪੂ ਟੈਨਸ਼ਨ ਨਾ ਲੈ, ਆਪਣੇ ਲਵੇ ਸਾਰੇ ਸਬੂਤ ਹੋਣਗੇ, ਆਪਾਂ ਜਦੋਂ ਅਗਲੇ ਦੇ ਸਾਹਮਣੇ ਧਰੇ ਥਾਣੇ ਵਾਲੇ ਆਪੇ ਨਹੀਂ ਕਾਰਵਾਈ ਕਰਨਗੇ।
ਉਹ ਮੇਰੇ ਇਹੀ ਤਾਂ ਗੱਲ ਹੈ, ਮੇਰੇ ਕੋਲੇ ਕੋਈ ਸਬੂਤ ਨਹੀਂ ਹੋਏ।
ਕਿਉਂ?
ਮੈਂ ਲਾਲਚ ਚ ਆ ਗਿਆ ਵੀ ਕੰਪਨੀ ਦੁੱਗਣੇ ਪੈਸੇ ਕਰੂ ਤੇ 2 ਕਿੱਲੇ ਹੋਰ ਲੈ ਲਾਂਗੇ। ਉਹ ਮੈਨੂੰ ਕਿਹੜਾ ਪਤਾ, ਉਹ ਮੇਰੇ ਕੋਲੇ ਕੁਛ ਨਹੀਂ ਹੋਏ।
ਕੋਈ ਰਸੀਦ ਨਹੀਂ ਤੇਰੇ ਕੋਲ?
ਦੇਖ ਲਾ,
ਹਾਏ ਓਏ
ਨਾ ਚਾਚਾ,
ਆਹੀ ਲਾਲਚ ਮਰਵਾਊ ਇਹਦਾ ਆਪਾਂ ਨੂੰ ਹੁਣ।
ਹਾਏ
ਇਹੋ ਜਿਹੇ ਕੱਚੇ ਕੰਮ ਕਿਉਂ ਕਰੇ ਦੀ?
ਹਾਂ
ਘੱਟੋ ਘੱਟ ਇੱਕ ਰਸੀਦ ਤਾਂ ਅੱਗ ਲਾ ਸਕਦੇ ਸੀ ਤੁਸੀਂ
ਉਹ ਆ ਮੈਨੂੰ ਕੀ ਪਤਾ ਭਾਈ ਰਸੀਤਾਂ ਰਸੂਤਾਂ ਦਾ, ਮੈਨੂੰ ਤਾਂ ਪੈਸੇ ਕਿਹਾ ਸੀ ਵੀ ਲਾਉਣੇ ਆ, ਮੈਂ ਕਿਹਾ ਲਾ ਦੇ ਭਾਈ ਮੈਨੂੰ।
ਨਾ ਫੁੱਟੇ ਠਿਕਰੇ, ਤੈਨੂੰ ਇਹਦੇ ਮਗਰ ਲੱਗਣ ਦੀ ਕੀ ਲੋੜ ਸੀ? ਇਹਨੂੰ ਮੱਤ ਦੇ ਦਿੰਦਾ ਚੰਗੀ। ਹਾਂ ਕਿ ਲਾ ਦੇ ਪੈਸੇ।
ਨਾ। ਆਪਣੇ
ਚੱਲ ਫਿਰ ਹੁਣ ਤੂੰ ਕਿਉਂ ਉਹ ਕਰਦੀ ਹੈਗੀ?
ਹਾਂ
ਇਹ ਪਹਿਲਾਂ ਹੀ ਇੰਨਾ ਘਬਰਾਇਆ ਪਿਆਗਾ।
ਮਨਪ੍ਰੀਤ ਪਾਣੀ ਲੈ ਕੇ ਆ। ਮੇਰੀ ਗੱਲ ਸੁਣ ਬਾਪੂ, ਆਪਣੇ ਵਾਲੇ 10 ਲੱਖ ਦੀ ਨਹੀਂ ਹੋਣੀ ਰਸੀਦ, ਤਾਂ ਲੋਕਾਂ ਵਾਲਿਆਂ ਦਾ ਤਾਂ ਕੁਝ ਹੋਊਗਾ।
ਓਏ, ਉਹ ਮੇਰੇ ਕੋਲੇ ਤਾਂ ਕੁਛ ਨਹੀਂ ਹੋਏ। ਉਹ ਮੈਨੂੰ ਕਿਹੜਾ ਪਤਾ ਸੀ ਪੁੱਤ, ਮੈਨੂੰ ਤਾਂ ਐ ਸੀ ਵੀ ਜਵਾਕਾਂ ਦਾ ਕੁਛ ਹੋਰ ਬਾਜੂ, ਮੈਨੂੰ ਕਿਹੜਾ ਕੰਜਰਖਾਨੇ ਦਾ ਪਤਾ ਸੀ ਵੀ ਐ ਭੱਜ ਜਾਣਗੇ।
ਹਾਂ, ਅੰਨਾ ਸੀ, ਫੁੱਟੀਆਂ ਸੀ ਉਦੋਂ ਤੇਰੀਆਂ, ਉਦੋਂ
ਹਾਏ
ਆਲਾ ਪਾਣੀ ਦੀ ਘੁੱਟ ਪੀ
ਫੁੱਟੀਆਂ ਸੀ ਤੇਰੀਆਂ ਅੱਖਾਂ। ਚੱਕ ਕੇ ਫੜਾਤੇ ਪੈਸੇ।
ਉਹ ਇਹਨੂੰ ਲੈ ਜਾ ਪਰੇ, ਜਾ ਤੂੰ ਉਧਰ ਵਗ ਜਾ ਭਾਈ।
ਹਾਂ, ਲੈ ਜਾ ਪਰੇ, ਹੁਣ ਮਰਦਾ ਹੈ।
ਮਨਪ੍ਰੀਤ ਆ।
ਆ ਜਾ, ਕੋਈ ਨਾ, ਮੇਰੀ ਗੱਲ ਸੁਣ, ਇਹਨਾਂ ਨੂੰ ਗੱਲ ਕਰਨ ਦੇ ਕੋਈ।
ਹਾਂ
ਆ ਜਾਓ ਇੱਧਰ ਚੱਲੀਏ ਮਨਪ੍ਰੀਤ ਆਪਾਂ।
ਹਾਂ, ਪੱਟ ਕੇ ਧਰਤਾ।
ਹੋਰ ਦੱਸ, ਪੈਸੇ ਅੱਗ ਲਾਉਣੇ ਨੇ ਜੇ ਭਰਾ ਹੀ ਨਾ ਰਿਹਾ ਮੇਰਾ, ਗੱਲਾਂ ਕਰਦੀ ਇੱਥੇ।
ਹਾਏ
ਮੇਰੀ ਗੱਲ ਸੁਣ ਬਾਪੂ, ਤੂੰ ਟੈਨਸ਼ਨ ਨਾ ਲੈ, ਕੋਈ ਨਾ ਕੋਈ ਹੱਲ ਤਾਂ ਨਿਕਲੂਗਾ। ਆ ਮਰਨ ਨਾਲ ਕੁਝ ਨਹੀਂ ਹੁੰਦਾ ਹੁੰਦਾ, ਠੀਕ ਹੈ? ਕੋਈ ਨਾ ਕੋਈ ਖੂਹ ਪੱਟਾਂਗੇ ਕਿਤੋਂ ਮਰਜ਼ੀ ਕਰੇ। ਨਾ ਲੋਕਾਂ ਦੀਆਂ ਕਿਹੜਾ ਅੱਖਾਂ ਫੁੱਟੀਆਂ ਨੇ, ਆਪਾਂ ਨੇ ਕਿਹੜਾ ਆਪਦੇ ਘਰੇ ਦੱਬੇ ਨੇ ਪੈਸੇ। ਕੰਪਨੀ ਭੱਜੀ ਆ, ਉਹਨਾਂ ਨੂੰ ਕਿਹੜਾ ਦੀਂਦਾ ਨਹੀਂ ਵੀ ਕੰਪਨੀ ਭੱਜ ਗਈ।
ਓਏ ਪੁੱਤ, ਉਹ ਕਿਹੜਾ ਥੋੜੇ ਬਹੁਤੇ ਸੀ। ਉਹ ਇੱਕ ਆ ਮੈਨੂੰ ਉਦੋਂ ਕਹਿੰਦਾ ਬਾਈ ਠੀਕ ਹੈ, ਤੈਨੂੰ ਜਿਵੇਂ ਠੀਕ ਲੱਗਦਾ ਕਰ ਲੈ। ਉਹ ਜੇ ਤੂੰ ਮੈਨੂੰ ਕੋਈ ਮੱਤ ਦਿੱਤੀ ਹੁੰਦੀ ਤਾਂ ਮੈਂ ਇਹੋ ਜਿਹਾ ਪੰਗਾ ਨਾ ਲੈਂਦਾ।
ਹੁਣ ਕਾਹਨੂੰ ਕੋਸੀ ਜਾਂਦਾ ਯਾਰ ਬਾਪੂ, ਹੁਣ ਚਾਚੇ ਦੀ ਗਲਤੀ ਥੋੜੀ ਆ, ਉਹ ਤਾਂ ਤੁਹਾਡੀ ਦੋਹਾਂ ਦੀ ਰਾਏ ਹੋਣੀ ਫਿਰ।
ਚੱਲ ਕੋਈ ਨਾ, ਰਹਿ ਕਰੀ ਸੀ ਸਾਰੀ, ਕਰਿਆ ਸੀ ਭਾਈ ਸਾਰਾ ਕੁਝ ਤਾਰੀ।
ਚਾਚਾ ਮੇਰੀ ਗੱਲ ਸੁਣ, ਆਪਾਂ ਦੇਖ ਕੇ ਆਉਣੇ, ਆਪਾਂ ਕਰਕੇ ਆਉਣੇ ਪਤਾ ਸਤਾ ਵੀ ਕੀ ਗੱਲਬਾਤ ਆ ਕੀ ਨਾ।
ਚੱਲ ਕੋਈ ਨਾ,
ਮੈਂ
ਮੇਰੀ ਗੱਲ ਸੁਣ, ਇਹੋ ਜੀ ਗਲਤੀ ਦੁਬਾਰਾ ਨਾ ਕਰੀ, ਆਪੇ ਹੱਲ ਹੋ ਜਾਊਗਾ ਹੱਲ। ਕੋਈ ਨਹੀਂ, ਕਿੱਲਾ ਵੇਚ ਦਾਂਗੇ, ਐ ਨਹੀਂ ਮਰਦੇ ਕਿਸੇ ਪਾਸੇ, ਆਪਾਂ ਦੇ ਦਾਂਗੇ ਪੈਸੇ ਜੇ ਗੱਲਬਾਤ।
ਤੂੰ ਪੈ, ਮੈਂ ਦੇਖ ਮੈਂ ਗੋਲੀ ਲਿਆ ਕੇ ਦੇਣਾ ਘਬਰਾਹਟ ਦੀ।
ਉਹ ਕਿੱਲਾ ਵੇਚਣ ਨਾਲ ਕਿਹੜਾ ਹੱਲ ਹੋ ਜੂ?
ਓਏ ਹੋ ਜੂ ਬਾਪੂ ਯਾਰ, ਮਰਨ ਨਾਲ ਥੋੜੀ ਹੁੰਦਾ ਫਿਰ।
ਕੋਈ ਨਾ, ਕਰ ਲਾਂਗੇ ਹੱਲ, ਫੇਰ ਮਰਨ ਨਾਲ ਹੱਲ ਹੋ ਜਾਊਗਾ? ਪੁੱਠੀਆਂ ਗੱਲਾਂ ਕਰਦਾ ਹੁੰਨਾ।
ਨਾ ਤੂੰ ਪੈ ਪੈ ਜਾ, ਪੈ ਜਾ, ਪੈ ਜਾ ਉਰਾਂ।
ਪੈ ਜਾ ਇੱਥੇ।
ਉਹੀ ਨਾ ਉਹ ਕਰੀ ਚੱਲਣ ਵਾਲੇ। ਹੁਣ ਮੈਂ ਲਿਆਉਣਾ ਦਵਾਈ, ਲਿਆ ਕੇ ਆਉਣਾ, ਗੋਲੀਆਂ ਗੁੜੀਆਂ ਲੈ ਕੇ ਆਉਣਾ।
ਚੱਲ ਮੈਂ ਪਤਾ ਕਰਦਾ ਮਾੜਾ ਜਿਹਾ, ਉਹਨਾਂ ਨੂੰ ਕਹਿ ਦੇ ਚ ਧਿਆਨ ਰੱਖਣਗੀਆਂ ਯਾਰ ਦੁਬਾਰੇ ਨਾ ਕੋਈ।
ਆ ਚਾਚਾ ਦੇਖ ਗਿਆ।
ਨਾ ਸਾਨੂੰ ਇੰਨਾ ਘਾਟਾ ਕਿਵੇਂ ਪੈ ਗਿਆ? ਜਿੱਥੋਂ ਤੱਕ ਮੈਨੂੰ ਡੈਡੀ ਜੀ ਦਾ ਪਤਾ, ਡੈਡੀ ਤਾਂ ਇਹੋ ਜਿਹਾ ਕੋਈ ਵੀ ਕੱਚਾ ਕੰਮ ਨਹੀਂ ਕਰ ਸਕਦੇ। ਫਿਰ ਇਹ ਕਿਵੇਂ ਹੋ ਸਕਦਾ ਵੀ ਇੰਨੇ ਲੱਖ ਦਾ ਘਾਟਾ ਪਿਆ ਹੋਵੇ?
ਜਮਾਂ ਹੀ ਪੱਟੇ ਗਏ ਸੀ, ਕਿਸੇ ਪਾਸੇ ਦੇ ਨਹੀਂ ਸੀ ਰਹਿਣਾ ਸੀ ਤਾਂ।
ਨਾ ਤੂੰ ਉਰੇ ਕਿਵੇਂ ਬਹਿ ਗਈ? ਆ ਦੇਖ ਲੈ ਭੈਣੇ, ਕੀ ਆਪਣੇ ਦੋਏ ਘਰਾਂ ਤੇ ਰੱਬ ਨੇ ਮੁਸੀਬਤ ਪਾਈ ਹੈ। ਉਧਰ ਤੋਂ ਜਵਾਖੜੀ ਦੀ ਸੱਸ ਨੂੰ ਕਿੱਡਾ ਵੱਡਾ ਰੋਗ ਲਾਤਾ, ਆਪਣੇ ਘਰੇ ਦੇਖ ਲੈ ਕੀ ਭਾਣਾ ਬੀਤ ਗਿਆ ਸੀ।
ਉਹੀ ਤਾਂ ਹੈ, ਹੋਰ ਹੀ ਵਿਪਤਾ ਨੂੰ ਫੜੇ ਗਏ ਸੀਗੇ। ਪਤਾ ਨਹੀਂ ਆਪਣੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ। ਸਿਆਣੇ ਕਹਿੰਦੇ ਤਾਂ ਹੁੰਦੇ ਆ ਕਿ ਨਜ਼ਰ ਤਾਂ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ।
ਹਲੇ ਤਾਂ ਭੈਣੇ ਇੰਨਾ ਕੁ ਰੱਬ ਦਾ ਸ਼ੁਕਰ ਹੈ ਵੀ ਇਹਦਾ ਘਰ ਵੱਲ ਨੂੰ ਮੂੰਹ ਹੋ ਗਿਆ, ਨਹੀਂ ਖਬਰ ਹੈ ਕੀ ਬਣਦਾ।
ਉਹੀ ਤਾਂ ਹੈ, ਦੇਖ ਲੈ ਆਪਾਂ ਕੀ ਬਿਉਂਤਾਂ ਬਣਾਈ ਜਾਂਦੀਆਂ ਸੀ ਵੀ ਜਸ਼ਨ ਦੀ ਸੱਸ ਦਾ ਪਤਾ ਲੈ ਕੇ ਆਉਣਾ ਆ, ਹੋਰ ਹੀ ਕੁਛ ਹੋ ਗਿਆ ਸੀ ਘਰੇ।
ਚੱਲ ਕੋਈ ਨਾ, ਉਹਦਾ ਪਤਾ ਤਾਂ ਆਪਾਂ ਫੋਨ ਫੋਨ ਤੇ ਲੈਂਦੇ ਰਹਾਂਗੇ, ਫੇਰ ਪਤਾ ਲੈ ਆਵਾਂਗੇ ਜਦੋਂ ਆਪਣੇ ਘਰੇ ਸਾਰਾ ਕੁਝ ਠੀਕ ਹੋ ਗਿਆ।
ਉਹੀ ਤਾਂ ਹੈ, ਮੈਂ ਤਾਂ ਕਹਿਣੀ ਆ, ਜਿਹੜਾ ਪੈਸੇ ਲੈ ਕੇ ਭੱਜਿਆ ਨਾ ਆਪਣੇ, ਉਹਦਾ ਕੱਖ ਨਾ ਰਹੇ, ਕੀੜੇ ਪੈਣ ਇਹਨਾਂ ਦੇ ਕੰਜਰਾਂ ਦੇ, ਬਹਿ ਜੇ ਬੇੜਾ ਇਹਨਾਂ ਦਾ।
ਨੀ ਭੈਣੇ, ਇਸੇ ਨੂੰ ਤਾਂ ਕਲਯੁਗ ਕਹਿੰਦੇ ਨੇ, ਹੋਰ ਕਲਯੁਗ ਕੀ ਹੁੰਦਾ?
ਪਤਾ ਨਹੀਂ ਲੋਕ ਭਾਈ ਕਿਵੇਂ ਪੈਸੇ ਪਚਾਉਂਦੇ ਆ ਕਿਸੇ ਦੇ, ਆਪਣੀ ਤਾਂ ਮਿਹਨਤ ਦੀ ਕਮਾਈ ਸੀ ਭੈਣੇ।
ਚੱਲ ਕੋਈ ਨਾ, ਪਰਮਾਤਮਾ ਤਾਂ ਦੇਖਦਾ ਹੈ, ਉਹਦੇ ਘਰੇ ਭੈਣੇ ਦੇਰ ਤਾਂ ਹੈਗੀ ਆ, ਨੇਰ ਨਹੀਂ ਹੈਗਾ। ਤੂੰ ਉੱਠ, ਇੱਥੇ ਕਿਉਂ ਬੈਠੀ ਆਂ? ਖੜੀ ਹੋ ਚੱਲ।
ਮੇਰਾ ਤਾਂ ਕਿਤੇ ਜਾਣੀ ਜੀ ਨਹੀਂ ਲੱਗਦਾ ਭੈਣੇ।
ਜੇ ਤੂੰ ਐ ਕਰਨ ਲੱਗੀ ਆ, ਜਵਾਕਾਂ ਦਾ ਦੱਸ ਕੀ ਬਣੂਗਾ ਮਗਰੋਂ।